Tanda Urmur ਹਲਕੇ ਦੇ ਕੰਢੀ ਪਿੰਡ ਨਰੂੜ, ਭੱਟਲਾਂ, ਭਾਣੌਵਾਲ ਭਾਜਪਾ ਦੇ ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਪਹੁੰਚੇ, ਜਿੱਥੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ।
ਹਾਂਜੀ।
ਅੱਜ ਸਾਡੇ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਗੜਦੀਵਾਲਾ ਦੇ ਕੰਢੀ ਏਰੀਏ ਦਾ ਦੌਰਾ ਕੀਤਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਉਹ ਨਰੂੜ, ਭਾਣੌਵਾਲ ਔਰ ਹੁਣ ਭੱਟਲਾਂ ਪਹੁੰਚੇ ਆ। ਇਹਨਾਂ ਦੇ ਵਿੱਚ ਚੋਣ ਜਲਸਿਆਂ ਨੂੰ ਸੰਬੋਧਿਤ ਕੀਤਾ, ਜਿਹਦੇ ਵਿੱਚ ਬਹੁਤ ਵੱਡਾ ਹੁੰਗਾਰਾ ਜਿਹੜਾ ਜਨਤਾ ਦਾ, ਉਹ ਭਾਰਤੀ ਜਨਤਾ ਪਾਰਟੀ ਔਰ ਮੋਦੀ ਜੀ ਦੇ ਪੱਖ ਦੇ ਵਿੱਚ ਉਹ ਦੇਖਣ ਨੂੰ ਮਿਲ ਰਿਹਾ। ਔਰ ਇਹ ਲੱਗਦਾ ਲੋਕਾਂ ਦੇ ਜਿਹੜਾ ਇੱਕ ਅੰਦਰੋਂ ਮਨ ਦੀ ਭਾਵਨਾ ਹੈ, ਉਹਦੇ ਤੋਂ ਲੱਗਦਾ ਕਿ ਇਸ ਵਾਰ ਲੋਕ ਤੀਸਰੀ ਵਾਰ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਆ। ਔਰ ਲੋਕਾਂ ਦਾ ਮਨ ਹੈ ਕਿ ਦੁਬਾਰਾ ਫਿਰ ਇੱਥੋਂ ਅਨੀਤਾ ਭੈਣ ਜੀ ਨੂੰ ਵੋਟਾਂ ਪਾ ਕੇ ਜਿਤਾ ਕੇ ਚਾਰ ਸੌ ਪਾਰ ਦੀ ਜਿਹੜੀ ਗਿਣਤੀ ਹੈ, ਉਹਦੇ ਵਿੱਚ ਇੱਕ ਮੋਤੀ ਹੁਸ਼ਿਆਰਪੁਰ ਦੀ ਧਰਤੀ ਤੋਂ ਵੀ ਜੜਿਆ ਜਾਏ, ਇਹ ਲੋਕਾਂ ਦੇ ਮਨਾਂ ਦੀ ਖੁਆਇਸ਼ ਹੈ। ਉਹਦੇ ਤਹਿਤ ਅੱਜ ਵੱਖ-ਵੱਖ ਚੋਣ ਜਲਸਿਆਂ 'ਚ ਆਏ ਹੈ। ਬਹੁਤ ਸਾਰਾ ਪਿਆਰ ਲੋਕਾਂ ਦਾ ਜਿਹੜਾ ਉਹ ਸਾਨੂੰ ਮਿਲ ਰਿਹਾ।